ਅੱਜ ਅਸੀਂ ਬਲਾਕ ਧਾਰੀਆਲ ਚ ਆਏ ਆਂ ਔਰ ਵੱਖ-ਵੱਖ ਪੰਚਾਇਤਾਂ ਜਿਹੜੀਆਂ ਨੇ ਉਹਨਾਂ ਨੂੰ ਮਿਲ ਰਹੇ ਆਂ ਜੋ-ਜੋ ਵਿਕਾਸ ਦੇ ਕੰਮ ਹੋ ਰਹੇ ਉਹਨਾਂ ਦਾ ਜਾਇਜ਼ਾ ਲਿਆ ਔਰ ਹੋਰ ਜਿਹੜੀਆਂ ਗ੍ਰਾਂਟਾਂ ਨੇ ਰੰਗਲਾ ਪੰਜਾਬ ਦੀ ਜਿਹੜੀ ਸੀਐਮ ਸਾਹਿਬ ਨੇ ਗ੍ਰਾਂਟਾਂ ਭੇਜੀਆਂ ਨੇ ਉਹ ਅਸੀਂ ਡਿਸਕਸ਼ਨ ਕਰ ਰਹੇ ਆਂ ਸਾਰੀਆਂ ਪੰਚਾਇਤਾਂ ਨਾਲ ਕਿ ਕਿੱਥੇ-ਕਿੱਥੇ ਵਿਕਾਸ ਕਾਰਜ ਜਿਹੜੇ ਆ ਉਹ ਹੋਣੇ ਚਾਹੀਦੇ ਆ ਔਰ ਬੜੇ ਵਧੀਆ ਢੰਗ ਨਾਲ ਜਿਹੜਾ ਵਾ ਸਾਰੀਆਂ ਪੰਚਾਇਤਾਂ ਨੇ ਰਿਸਪੌਂਸ ਦਿੱਤਾ ਔਰ ਬਹੁਤ ਵਧੀਆ ਪਿੰਡਾਂ 'ਚ ਜਿਹੜੇ ਆ ਵਿਕਾਸ ਦੇ ਕਾਰਜ ਜਿਹੜੇ ਆ ਨਿਰਵਗਨ ਚੱਲ ਰਿਹਾ ਉਹ ਚੱਲ ਰਿਹਾ ਔਰ ਆਉਣ ਵਾਲੇ ਸਮੇਂ 'ਚ ਵੀ ਜਿਹੜੀ ਆ ਵਿਕਾਸ ਦੇ ਕਾਰਜਾਂ 'ਚ ਹੋਰ ਤੇਜ਼ੀ ਜਿਹੜੀ ਆ ਉਹ ਲਿਆਈ ਜਾਵੇ। ਅ ਸੀਵਰੇਜ ਦਾ ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਉਹਦੀ ਜਿਹੜੀ ਰਜਿਸਟਰੀ ਆ ਜਗ੍ਹਾ ਦੀ ਉਹ ਹੋ ਚੁੱਕੀ ਆ ਜਿਹੜਾ ਐਸਟੀਪੀ ਦਾ ਪਲਾਂਟ ਜਿਹੜਾ ਵਾ ਲੱਗਣਾ ਆ ਔਰ ਨਿਸ਼ਾਨਦਾਹੀ ਹੋ ਕੇ ਉਹਦਾ ਕਬਜ਼ਾ ਲੈ ਕੇ ਤੇ ਜਿਹੜਾ ਕੰਮ ਸੀਵਰੇਜ ਦਾ ਧਾਰਿਆਲ 'ਚ ਜਿਹੜਾ ਵਾ ਉਹ ਸ਼ੁਰੂ ਹੋਵੇਗਾ। ਔਰ ਬਾਕੀ ਵੀ ਅਸੀਂ ਬਿਊਟੀਫਿਕੇਸ਼ਨ ਦਾ ਜਿਹੜਾ ਸੜਕਾਂ ਦਾ ਉਹਦਾ ਪ੍ਰੋਜੈਕਟ ਬਣਾਇਆ ਕਿ ਜਿਹੜੀ ਜੀਟੀ ਰੋਡ ਧਾਰੀਵਾਲ ਸ਼ਹਿਰ ਦੇ ਵਿੱਚੋਂ ਦੀ ਲੰਘਦੀ ਆ ਉਹਨੂੰ ਜਿਹੜਾ ਵਾ ਵਿੱਚ ਡਿਵਾਈਡਰ ਲਾ ਕੇ ਤੇ ਵਧੀਆ ਉਹਦੀਆਂ ਪਲਾਂਟੇਸ਼ਨਸ ਲਾ ਕੇ ਔਰ ਵਧੀਆ ਆਪਣਾ ਲਾਈਟਾਂ ਲਾ ਕੇ ਜਿਹੜਾ ਵਾ ਔਰ ਜਿਹੜੇ ਬਿਜਲੀ ਦੇ ਖੰਭੇ ਵਗੈਰਾ ਉਹਨਾਂ ਨੂੰ ਸਾਈਡ ਕਰਕੇ ਔਰ ਸਾਈਡਾਂ ਤੇ ਇੰਟਰਲੌਕ ਲਾ ਕੇ ਬੜਾ ਵਧੀਆ ਪ੍ਰੋਜੈਕਟ ਜਿਹੜਾ ਸ਼ਹਿਰ ਦੀ ਬਿਊਟੀਫਿਕੇਸ਼ਨ ਦਾ ਜਿਹੜਾ ਬਣਾਇਆ ਗਿਆ ਔਰ ਇਸ ਤੋਂ ਇਲਾਵਾ ਵੀ ਜਿਹੜੀ ਡਟਵਾ ਰੋਡ ਆ ਉਹਦਾ ਵੀ 75 ਲੱਖ ਦਾ ਟੈਂਡਰ ਜਿਹੜਾ ਵਾ ਉਹਦੀ ਰਿਪੇਅਰ ਦਾ ਲੱਗ ਗਿਆ ਔਰ ਉਹ ਵੀ ਸੜਕ ਜਿਹੜੀ ਆ ਉਹ 32 ਫੁੱਟ ਤੱਕ ਜਿਹੜੀ ਆ ਸ਼ਹਿਰ ਦੇ ਵਿੱਚ ਚੌੜੀ ਕੀਤੀ ਜਾਊਗੀ ਪ੍ਰੋਜੈਕਟ ਬਣ ਗਿਆ ਆ ਮੈਂ ਹੁਣ ਸੀਐਮ ਸਾਹਿਬ ਕੋ ਇਹ ਪ੍ਰੋਜੈਕਟ ਜਿਹੜਾ ਵਾ ਲੈ ਕੇ ਜਾਣਾ ਵਾ ਔਰ ਮੈਨੂੰ ਪੂਰਨ ਆਸ ਆ ਕਿ ਇਹ ਜਲਦੀ ਜਿਹੜਾ ਵਾ ਅਪਰੂਵ ਹੋ ਜਾਏਗਾ ਔਰ ਜਲਦੀ ਤੋਂ ਜਲਦੀ ਇਹਦਾ ਕੰਮ ਜਿਹੜਾ ਵਾ ਅਸੀਂ ਸ਼ੁਰੂ ਜਿਹੜਾ ਉਹ ਕਰ ਦਿਆਂਗੇ ਤਾਂ ਵੇਖੋ ਪੰਜਾਬ ਸਰਕਾਰ ਨੇ ਇੱਕ ਤੇ ਸਾਰੇ ਡਿਪਟੀ ਕਮਿਸ਼ਨਰ ਜਿਹੜੇ ਆ ਉਹ ਹਾਈ ਅਲਰਟ ਤੇ ਨੇ ਉਹ ਰੈਗੂਲਰ ਮੋਨੀਟਰਿੰਗ ਕਰ ਰਹੇ ਆ ਸੀਐਮ ਸਾਹਿਬ ਆਪ ਮੋਨੀਟਰਿੰਗ ਕਰ ਰਹੇ ਆ ਫਿਰ ਜਿਹੜੇ ਸਾਡੇ ਮਨਿਸਟਰ ਸਾਹਿਬ ਨੇ ਜਲ ਸਰੋਤ ਵਿਭਾਗ ਦੇ ਗੋਇਲ ਸਾਹਿਬ ਉਹ ਵੀ ਜਿਹੜਾ ਵਾ ਉਹ ਸਾਰੀ ਮੋਨੀਟਰਿੰਗ ਜਿਹੜੀ ਆ ਉਹ ਦੇਖ ਰਹੇ ਬੜੇ ਨਜ਼ਦੀਕੀ ਹੋ ਕੇ ਔਰ ਫਿਰ ਜਿਹੜੇ ਜਿਹੜੇ ਹਲਕਿਆਂ ਦੇ ਵਿੱਚ ਪਾਣੀ ਆਇਆ ਵਾ ਉੱਥੇ ਸਾਡੇ ਮਨਿਸਟਰ ਭੁੱਲਰ ਸਾਹਿਬ ਗਏ ਨੇ ਫੌਰ ਸਾਡੇ ਜਿਹੜੇ ਜਿੱਥੇ-ਜਿੱਥੇ ਵੀ ਕੋਈ ਇਦਾਂ ਦੀ ਦਿੱਕਤ ਆ ਰਹੀ ਆ ਤੇ ਪ੍ਰੋਫੈਸ਼ਨ ਜਿਹੜਾ ਵਾ ਬੜਾ ਮੁਸਤੈਦੀ ਦੇ ਨਾਲ ਕਾਰਵਾਈਆਂ ਕਰ ਰਿਹਾ ਔਰ ਇਹਦੇ ਤੋਂ ਇਲਾਵਾ ਵੀ ਜਿਹੜੀਆਂ ਤਕਰੀਬਨ 150 ਦੇ ਕਰੀਬ ਐਂਬੂਲੈਂਸ ਵਗੈਰਾ ਜਿਹੜੀਆਂ ਨੇ ਉਹ ਤਾਇਨਾਤ ਹੋ ਗਈਆਂ ਨੇ ਕਿ ਕੱਲ ਨੂੰ ਕੋਈ ਮੈਡੀਕਲ ਐਮਰਜੈਂਸੀ ਹੁੰਦੀ ਆ ਤੇ ਪਹਿਲੋਂ ਹੀ ਜਿਹੜਾ ਵਾ ਉਹਦੀ ਤਿਆਰੀ ਜਿਹੜੀ ਆ ਉਹ ਕੀਤੀ ਗਈ ਆ ਸੋ ਪ੍ਰਸ਼ਾਸਨ ਜਿਹੜਾ ਵਾ ਕੋਈ ਵੀ ਕੁਦਰਤੀ ਜਿਹੜੀ ਕੋਈ ਗ੍ਰੋਪੀ ਆਉਂਦੀ ਆ ਉਹਦੇ ਲਈ ਤਿਆਰ ਹੈ ਕਿਤੇ ਜ਼ਰੂਰ ਆਈ ਆ ਕਿਉਂਕਿ ਕਮੇਟੀ ਉੱਥੇ ਕਾਂਗਰਸ ਦੀ ਆ ਕਿਉਂਕਿ ਧਾਰਿਆਲ ਜਿੱਥੇ ਕਮੇਟੀ ਆਮ ਆਦਮੀ ਪਾਰਟੀ ਦੀ ਐਸੇ ਕਰਕੇ ਸੀਵਰੇਜ ਵੀ ਇੱਥੇ ਪਾਸ ਹੋ ਗਿਆ ਔਰ ਜਿਹੜਾ ਆਪਣਾ ਵਾਟਰ ਟ੍ਰੀਟਮੈਂਟ ਦਾ ਉਹ ਵੀ ਪਾਸ ਹੋ ਗਿਆ ਕਾਦੀਆਂ ਦਾ ਵੀ ਅਸੀਂ ਜਿਹੜਾ ਵਾ ਉਹ ਪੂਰਾ ਚਾਰਾ ਕਰ ਰਹੇ ਆ ਕਿ ਕਾਦੀਆਂ ਦੇ ਵਿੱਚ ਵੀ ਜਿਹੜਾ ਸੀਵਰੇਜ ਪ੍ਰੋਜੈਕਟ ਉਹ ਪਾਸ ਕੀਤਾ ਜਾਵੇ ਜਿਹੜਾ ਪਾਣੀ ਵਾਲਾ ਪ੍ਰੋਜੈਕਟ ਆ ਸਾਫ ਪਾਣੀ ਦਾ ਉਹ ਕਾਦੀਆਂ 'ਚ ਵੀ ਪਾਸ ਹੋ ਚੁੱਕਿਆ 24 ਕਰੋੜ ਰੁਪਏ ਜਿਹੜਾ ਵਾ ਉਹਦਾ ਪਾਸ ਹੋਇਆ 4 ਕਰੋੜ ਦੀ ਮੇਨਟੇਨੈਂਸ ਦਾ ਪਾਸ ਹੋ ਗਿਆ ਸੋ 28 ਕਰੋੜ ਦਾ ਪ੍ਰੋਜੈਕਟ ਆ ਉਹਨਾਂ ਦੀ ਵੀ ਰਜਿਸਟਰੀ ਜਿਹੜੀ ਆ ਉਹ ਉੱਥੇ ਕਾਦੀਆਂ 'ਚ ਵੀ ਜਿਹੜੀ ਆ ਉਹ ਕਰਾ ਦਿੱਤੀ ਗਈ ਆ ਔਰ ਪਾਣੀ ਵਾਲਾ ਪ੍ਰੋਜੈਕਟ ਉੱਤੇ ਪਾਸ ਆ ਜਿਹੜਾ ਸੀਵਰੇਜ ਦਾ ਪ੍ਰੋਜੈਕਟ ਆ ਉਹ ਕਿਉਂ ਲੇਟ ਹੋ ਗਿਆ ਕਿਉਂਕਿ ਡੱਲੇ ਪੰਚਾਇਤ ਤੋਂ ਜ਼ਮੀਨ ਲੈਣੀ ਸੀਗੀ ਉਹਨਾਂ ਨੇ ਮਤਾ ਜਿਹੜਾ ਵਾ ਉਹ ਗਲਤ ਪਾਸਤਾ ਸੀ ਕਿਉਂਕਿ ਉਦੋਂ ਕਾਂਗਰਸ ਦੀ ਪੰਚਾਇਤ ਸੀਗੀ ਉਹ ਮਤਾ ਰਿਜੈਕਟ ਹੋ ਕੇ ਆ ਗਿਆ ਹੁਣ ਦੁਬਾਰਾ ਹੁਣ ਆਪ ਪਾਰਟੀ ਦੀ ਉੱਥੇ ਪੰਚਾਇਤ ਬਣ ਗਈ ਆ ਉਹਨਾਂ ਦੁਬਾਰਾ ਮਤਾ ਪਾ ਕੇ ਜਿਹੜਾ ਵਾ ਉਹ ਚੰਡੀਗੜ੍ਹ ਭੇਜ ਦਿੱਤਾ ਤਾਂ ਮੈਂ ਪਿਛਲੇ ਹਫਤੇ ਵੀ ਜਿਹੜਾ ਵਾ ਉੱਥੇ ਲੋਕਲ ਬਾਡੀ ਦਫ਼ਤਰ ਮਿਲ ਕੇ ਆਇਆ ਔਰ ਉਹਨਾਂ ਨੂੰ ਕਹਿ ਕੇ ਆਇਆ ਕਿ ਮਤਾ ਜਿਹੜਾ ਵਾ ਜਿਹੜਾ ਭੇਜਿਆ ਡਾਇਰੈਕਟਰ ਸਾਹਿਬ ਤੋਂ ਕੋ ਪਹੁੰਚ ਗਿਆ ਵਾ ਉਹਨੂੰ ਪਾਸ ਕਰਕੇ ਦੁਬਾਰਾ ਇੱਥੇ ਵਾਪਸ ਭੇਜਣ ਫਿਰ ਇੱਥੇ ਜਿਹੜੀ ਆ ਪ੍ਰਾਈਸ ਸੈਕਸ਼ਨ ਕਮੇਟੀ ਬਣਦੀ ਆ ਉਹ ਫਿਰ ਡੀਸੀ ਸਾਹਿਬ ਨਾਲ ਵੀ ਮੇਰੀ ਗੱਲ ਹੋਈ ਕਿ ਜਦੋਂ ਆਉਂਦਾ ਵਾ ਉਹਨੂੰ ਆਪਾਂ ਜਲਦੀ ਤੋਂ ਜਲਦੀ ਪਾਸ ਕਰਕੇ ਦੁਬਾਰਾ ਮਤਾ ਜਿਹੜਾ ਚੰਡੀਗੜ੍ਹ ਭੇਜ ਦਈਏ ਤਾਂ ਕਿ ਪ੍ਰੋਜੈਕਟ ਜਿਹੜਾ ਪਾਸ ਹੋ ਜੇ ਤੇ ਕਾਦੀਆਂ ਸ਼ਹਿਰ ਨੂੰ ਵੀ ਜਿਹੜਾ ਵਾ ਉਹ ਸੀਵਰੇਜ ਰੂਰ ਮਿਲੇ। ਪਿੰਡਾਂ ਹਲਕੇ ਦਾ ਪਿੰਡਾਂ ਦਾ ਤੇ ਸ਼ਹਿਰਾਂ ਦਾ ਵਿਕਾਸ ਹੋ ਰਿਹਾ ਔਰ ਆਉਣ ਵਾਲਾ ਜਿਹੜਾ 1.5 ਸਾਲ ਆ ਇਦੇ ਵਿੱਚ ਹੋਰ ਵਿਕਾਸ ਤੇ ਸਮਾਜ ਕਮਾਚ ਜਿਹੜੀ ਆ ਉਹ ਤੇਜ਼ੀ ਆਵੇਗੀ ਸੋ ਮੈਂ ਹਲਕਾ ਵਾਸੀਆਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਵੀ ਇਸ ਵਿਕਾਸ ਤੇ ਕੰਮ ਦੇ ਵਿੱਚ ਜਿਹੜਾ ਵਾ ਸਰਕਾਰ ਦਾ ਸਾਥ ਦਿਓ ਫਿਰ ਬਾਕੀ ਵੀ ਜਿਹੜੀਆਂ ਸਰਕਾਰ ਦੀਆਂ ਸੁਭਧਾਵਾਂ ਨੇ ਖਾਸ ਕਰਕੇ ਜਿੱਦਾਂ ਆਪਾਂ ਜਯੋਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮਾ ਉਹਦੇ ਵਿੱਚ ਵੱਧ ਤੋਂ ਵੱਧ ਸਰਕਾਰ ਦਾ ਸਾਥ ਦਿਓ ਤਾਂ ਕਿ ਅਸੀਂ ਆਪਣਾ ਪੰਜਾਬ ਜਿਹੜਾ ਵਾ ਉਹ ਨਸ਼ਾ ਮੁਕਤ ਕਰੀਏ ਔਰ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਸੁਪਨਾ ਰੰਗਲਾ ਪੰਜਾਬ ਬਣਾਉਂਦਾ ਸੀ ਉਹਦੇ ਵੱਲ ਨੂੰ ਜਿਹੜਾ ਵਾਅਦਾ ਮੁੱਕੀ ਹੈ ਬਹੁਤ ਬਹੁਤ ਧੰਨਵਾਦ